ਨਹੀਂ ਕਰਦਾ ਯਾਰ। ਇੱਕ ਕਾਰ ਤੂੰ ਸਾਡੀ ਲੈ ਜਾ, ਨਵੀਂ ਕਾਰ। ਸਾਡੀ ਕਾਰ ਲੈ ਜਾ ਨਵੀਂ। ਨਹੀਂ। ਚੱਲ ਮੇਰੀ ਗੱਲ ਸੁਣ, ਟੌਫੀਆਂ ਵਾਲਾ ਡੱਬਾ ਲੈ ਜਾ ਤੂੰ। ਯਾਰ ਤੂੰ, ਮੈਂ ਤੇ ਸਟੋਰੀ ਵੇਖ ਕੇ ਤੇ ਮੈਂ ਤੇ ਖੁਸ਼ ਹੋ ਗਿਆ ਵੀ ਅੱਜ ਆਉਣ ਡਿਆ, ਤੇ ਮੈਨੂੰ ਤੇ ਤੂੰ ਜੱਫੀ ਵੀ ਨਹੀਂ ਪਾਈ ਚੱਜ ਨਾਲ। ਟੌਫੀ ਦੇ ਬਦਲੇ ਤੇ ਜੱਫੀ ਪਾਈ ਓਏ। ਇਹਦੀ ਆਪਣੀ ਆਪਣੀ ਚੱਲੀ ਰਹਿੰਦੀ ਕੋਈ, ਕਿਹੜੀ ਦੁਨੀਆ 'ਚ ਕਿਹੜੀ ਭਾਸ਼ਾ ਬੋਲਦੀ, ਕੁਛ ਨਹੀਂ ਪਤਾ ਲੱਗਦਾ। ਦੀਦੀ, ਕੁੱਤੇ ਨਾਲ ਵੀ ਕੋਈ ਭਾਸ਼ਾ ਬੋਲ ਬੋਲ ਕੇ ਆਈ ਏ। ਹਾਂ, ਮੈਨੂੰ ਨਹੀਂ ਸਮਝ ਨਹੀਂ ਲੱਗੀ ਕੀ ਕਹਿੰਦੀ ਏ।
ਇਹਦੀ ਆਪਣੀ ਦੁਨੀਆ ਵਾ।
ਚਾਬੀ ਰੱਖ ਛੱਡੀ ਇੱਥੇ। ਬੜਾ ਸ਼ੈਤਾਨ ਵਾ ਯਾਰ ਸਾਹਿਬ ਤੂੰ, ਹੈਂ ਸਾਹਿਬ? ਮੈਂ ਜਾਣ ਕੇ ਚਾਬੀ ਪੱਟ ਤੇ ਰੱਖੀ ਤੇ ਉਹ ਲੈ ਗਿਆ। ਖਿਸਕਾ ਲਈ, ਖਿਸਕਾ ਲਈ ਉਹਨੇ। ਆਹੋ, ਆ ਗਿਆ ਮੈਂ, ਆ ਗਿਆ ਮੈਂ। ਦੇ ਦੇ।
ਨਹੀਂ ਦੇਣੀ।
ਮੈਂ ਆਪਣੀ ਗੱਡੀ ਦੀ ਲਿਆਵਾਂ ਚਾਬੀ?
ਉਹ ਨਾਨਾ ਜੀ ਨੂੰ ਫੜਾ ਦੇ ਚਾਬੀ।
ਤੂੰ ਮੈਨੂੰ ਫੜਾ ਦੇ, ਮੈਂ ਪਾ ਲਾਂ।
ਨਾ ਨਾ ਵੀਰ, ਐ ਵੇਲੇ
ਮੈਨੂੰ ਪਤਾ ਵਾ ਕਿ ਨਾਨਾ ਵੀ ਤੇ ਮਾਮੇ ਦਾ ਹੀ ਆ।
ਐਟ ਪ੍ਰੈਜ਼ੈਂਟ ਕਿਸੇ ਦਾ ਭਰੋਸਾ ਨਹੀਂ।
ਲੈ ਇੱਥੇ ਪਾ ਲਈਏ।
ਚੱਲ ਪਾਪਾ ਨੂੰ ਦੇ ਦੇ, ਪਾਪਾ ਨੂੰ।
ਪਾਪਾ ਬਾਥਰੂਮ 'ਚ ਗਏ।
ਇੱਧਰ ਪਾਪਾ ਨੂੰ ਦੇ ਦੇ।
ਖਿਸਕ ਗਿਆ ਈ।
ਆ ਪਾਪਾ ਨੂੰ ਦੇ ਦੇ, ਆ ਪਾਪਾ ਨੂੰ।
ਇੱਧਰ ਦੇ ਦੇ।
ਉਹ ਚਾਬੀ ਫੜਾਉਣ ਨਹੀਂ ਡਿਆ ਉਹ।
ਉਹ ਮੇਰੀ ਲੱਤ ਤੋਂ ਖਿੱਚ ਕੇ ਲੈ ਗਿਆ ਵਾ।
ਚਾਬੀ ਤੇ।
ਆ ਜਾ, ਆ ਜਾ, ਆ ਜਾ, ਨਹੀਂ, ਨਹੀਂ, ਆ ਜਾ। ਤੇ ਕੁਛ ਨਹੀਂ ਕਹਿੰਦਾ ਤੈਨੂੰ।
ਲੈ ਜੀ, ਰਹਿਣ।
ਜੀ ਨੂੰ ਦੇ ਦੇ ਚਾਬੀ। ਲੈ ਮੈਨੂੰ ਦੇ ਦੇ, ਮੈਨੂੰ ਦੇ ਦੇ।
ਐਸ ਵੇਲੇ ਨਹੀਂ ਰਿਸਕ ਲੈਣ ਡਿਆ ਉਹ ਕੋਈ ਵੀ, ਵੀ ਮੈਂ ਕਿਸੇ ਨੂੰ।
ਲੂਣ ਵਾਲਿਆਂ ਵਾਸਤੇ ਵੀ ਬਣਾ।
ਓਏ ਸੈਬੂ, ਦਈਏ ਲੂਣ। ਮੰਮੀ, ਲੂਣ ਦਿਓ ਭਾਜੀ ਨੂੰ।
ਭਰਾਵਾ, ਅਸੀਂ, ਸੌਰੀ, ਅਸੀਂ ਆਪਣੇ ਪ੍ਰਾਹੁਣੇ ਨੂੰ ਪਹਿਲ ਦੇ ਦਈਦੀ ਹੈ ਨਾ ਕਿ ਸਾਡਾ ਪ੍ਰਾਹੁਣਾ ਜਰਦੇ ਦਾ ਸ਼ੌਕੀਨ।
ਭਰਾਵਾ, ਜਵਾਈਆਂ ਦਾ ਡਰ ਤਾਂ ਰੁੱਸ ਜਾਂਦੇ, ਰੁੱਸ।
ਨਹੀਂ।
ਲੂਣ ਵਾਲੇ ਚੌਲਾਂ ਦਾ ਸ਼ੌਕੀਨ ਆ ਤੇ ਇੱਕ ਜਰਦੇ ਦਾ।
ਤੇ ਆਪਾਂ
ਨਹੀਂ, ਆਪਾਂ ਰੁੱਸਦੇ ਨਹੀਂ, ਆਪਾਂ ਫਿਰ ਆਈਟਮ ਛੱਡ ਦਿੰਦੇ ਹੁੰਦੇ।
ਤੁਸੀਂ ਤਾਂ ਮੋਤੀ ਪੁੰਨ ਕੀਤੇ ਆ।
ਆਏ।
ਤੁਹਾਨੂੰ ਮਿੱਠਾ
ਨਹੀਂ, ਮੇਰਾ ਮਤਲਬ ਹੁੰਦਾ।
ਨਹੀਂ ਨਹੀਂ, ਕੀਤੇ ਆ ਭਾਊ, ਕੀਤੇ, ਨੋ ਡਾਊਟ।
ਉਹ ਕੀ ਕਹਿੰਦਾ ਵਾ?
ਹਾਂਜੀ, ਦੱਸੋ।
ਕੀ ਪਾਈਏ?
ਬਹਿ ਜਾਓ ਦੀਦੀ,
ਕੀ ਪਾਈਏ?
ਕੀ ਖਾਣਾ ਵਾ?
ਪਾਣੀ, ਪਾਣੀ, ਪਾਣੀ।
ਪਾਣੀ ਖਾਣਾ ਵਾ? ਪਾਣੀ ਖਾਣਾ ਵਾ? ਪਾਣੀ ਪੀਦਾ ਨਹੀਂ ਹੈ?
ਠੰਡੇ ਦੀ ਬੋਤਲ ਰੱਖ ਦੇਣੀ ਜੇ ਕਿਸੇ ਨੇ ਪੀਣਾ ਵਾ।
ਭੈਣ ਜੀ ਕਿੱਥੇ ਦੂਜੀ?
ਆਹ ਕੰਮ ਮੰਮੀ ਉਹਦਾ ਵਧੀਆ ਕੀਤਾ ਤੁਸੀਂ, ਇੰਨਾ ਗੱਲਾਂ ਕਰਕੇ ਨਾ।
ਗੁਰਮੇਹਰ ਭੈਣ ਜੀ ਕਿੱਥੇ ਆ?
ਭੈਣ ਜੀ ਕਿੱਥੇ ਹੁੰਦੇ? ਵਾਸ਼ਰੂਮ ਚ ਗਈ ਭੈਣ ਜੀ।
ਸੁਨੀਲ, ਚਮਚਾ ਫੜੀਂ।
ਯਾਰ, ਚਮਚਾ ਦੋ।
ਚਮਚੇ ਸਾਰੇ।
ਇਹ ਅਸੀਂ ਆਪਦਾ ਹੀ ਰੱਖਿਆ ਵਾ, ਤੁਹਾਡਾ ਕਰਕੇ ਰੱਖਿਆ ਵਾ ਇਹ।
ਕੌਣ ਖਾਂਦਾ ਇਹਦੇ ਨਾਲ?
ਤੁਹਾਡੇ ਲਈ ਰੱਖਿਆ ਵਾ।
ਸਾਡੇ ਲਈ?
ਆਹੋ।
ਸਾਨੂੰ ਕੋਈ ਏਡੀ ਕਾਹਲੀ ਨਹੀਂ ਹੈਗੀ।
ਜੇ ਕੋਈ ਇਹ ਭਲਾ ਕੱਲ੍ਹ ਹੀ ਰੱਖਿਆ ਵਾ, ਜੇ ਕਿਸੇ ਪ੍ਰਾਹੁਣੇ ਨੂੰ ਛੇਤੀ ਹੋਵੇ ਨਾ ਤੇ ਉਹ ਇਹਦੇ ਨਾਲ ਖਾ ਲੇ। ਜਿਹਨੇ ਕਈ ਵਾਰ ਹੁੰਦਾ ਨਾ ਵੀ ਮਿੰਟੋ ਮਿੰਟੀ ਰੋਟੀ ਮੁਕਾ ਕੇ ਤੇ ਚੱਲੀਏ।
ਆ ਜਿੱਦਾਂ ਹੁਣ ਹੈਪੀ ਹੋਣੀ ਛੇਤੀ 'ਚ ਹੀ ਰਹਿੰਦੇ ਆ। ਇਹ ਮਾਂ ਪੁੱਤ ਛੇਤੀ 'ਚ ਹੀ ਰਹਿੰਦੇ ਆ, ਆਉਂਦੇ ਆ ਤੁਰ ਪੈਂਦੇ ਹੁੰਦੇ, ਉਹ ਤਾਂ ਰੱਖਿਆ ਏ। ਅੱਛਾ। ਹੈਪੀ ਤੇ ਪਤਾ ਨਹੀਂ ਕਿੰਨੇ ਚਿਰ ਬਾਅਦ ਵੜਿਆ ਸਾਡੇ ਕੋਲ। ਹੈਂ ਓਏ? ਮੈਨੂੰ ਟੱਕਰਦਾ ਹੁੰਦਾ ਗੁਰਦੁਆਰੇ, "ਮਾਮਾ ਜੀ, ਸਤਿ ਸ੍ਰੀ ਅਕਾਲ।" ਇਹਨੇ ਨਾ ਆਉਂਦੇ ਨੇ ਮੇਰੇ ਪੈਰੀਂ ਹੱਥ ਲਾ ਦੇਣਾ, ਮੈਨੂੰ ਇਹਨੇ ਕੱਚਾ ਜਿਹਾ ਕਰ ਦਿਆ ਕਰਨਾ ਭਰਾਵਾ। ਮੈਂ ਕਿਹਾ ਮੈਂ ਹਲੇ 25-26 ਸਾਲਾਂ ਦਾ ਵਾਂ, ਨਿਆਣਾ ਵਿਚਾਰਾ। ਸੰਗੀ ਕਿਉਂ ਜਾਂਦਾ ਵਾ? ਜਿੰਨਾ ਸੰਗੇਗਾ ਹੀ ਓਨਾ ਕੈਮਰਾ ਗਾੜੀ ਕਰਨਾ। ਸੰਗ ਨਾ। ਦੀਦੀ ਮੈਂ ਲਿਆ।
ਜਿਹੜੀ ਸੀ ਏਦਾਂ ਲੰਘ ਕੇ ਪਿੱਛੇ ਜਾਣਾ। ਮੈਨੂੰ ਉਹ ਜਿਹੜੀ ਚੀਜ਼ਾਂ ਫੋਲਡ ਸੀਟ ਕਰਕੇ ਲੰਘਣਾ, ਉਹ ਕੰਮ ਬੜਾ ਔਖਾ ਲੱਗਦਾ।
ਫੋਲਡ ਵੀ ਹੁੰਦੀ ਆ ਇਹ।
ਪਰ ਨਹੀਂ, ਆਹ ਜ਼ਿਆਦਾ ਸੋਹਣਾ ਹੈ।
ਫੋਲਡ ਵੀ ਹੋ ਜਾਂਦੀ ਆ।
ਨਹੀਂ, ਆਹ ਤੇ ਮੈਨੂੰ
ਚਲੋ ਬਹੁਤ ਸਾਰੇ ਜਾਣੇ ਤੁਹਾਨੂੰ ਹਟਾ ਦਈਏ।
ਬੈਕ ਸੀਟ ਵੀ ਆ। ਚਲੋ, ਚਲੋ।
ਉਧਰਲੇ ਘਰ ਹੁਣ ਗੱਡੀ ਤੇ ਜਾਂਦੇ।
ਚਲੋ, ਚਲੋ, ਬਹੋ ਨਾ। ਭਾਜੀ ਚਲਾਓ ਤੁਸੀਂ ਗੱਡੀ। ਆਓ, ਚਲੋ। ਆ ਜਾਓ ਵੀ। ਬੈਠ। ਵਿੱਚ ਇਹ ਆ, ਵਿੱਚ ਇਹ ਪੁਸ਼ ਸਟਾਰਟ ਆ। ਮੈਂ ਡੋਰ ਖੋਲ੍ਹਦਾ ਭਾਜੀ। ਓ ਫੂਫੂ ਜੀ। ਓ ਫੂਫੂ, ਫੂਫੂ ਜੀ।
ਉਹ ਵਿਚਾਰਾ ਚਲਾਉਣ ਡਿਆ।
ਨਹੀਂ। ਬਹਿ ਜਾ ਨੀ ਢਿੱਡੀਏ ਜੀਏ, ਬਹਿ ਜਾ। ਆਹ ਉਹਦਾ ਕਿੰਨਾ ਵਧੀਆ ਜਿਹਾ ਲੱਗਦਾ ਨਾ ਜਦੋਂ ਆਹ ਸਾਈਡ ਤੇ। ਇਹ ਭਾਜੀ ਕਦੀ ਵੀ ਵਾਈਡ ਐਂਗਲ 'ਚ ਇਹਨੂੰ ਬਣਾਈਏ ਨਾ ਕੋਈ ਵੀ ਵੀਡੀਓ, ਤੇ ਆਹ ਆਲੇ ਦੁਆਲੇ ਆਹ ਜਿਹੜੀ ਹਰਿਆਲੀ ਜੀ, ਬਹੁਤ ਮਜ਼ਾ ਆਉਂਦਾ ਵੇਖਣ ਦਾ। ਉਹ ਤੇਰਾ ਨੀ, ਛਿੱਕ ਆ ਗਈ ਆ।
ਅਮਰੂਦਾਂ ਦਾ ਬਾਗ ਲੱਗ ਗਿਆ ਇੱਥੇ।
ਅਮਰੂਦਾਂ ਦਾ ਬਾਗ।
ਦਿੱਤਾ ਸੀ ਮਾਮੇ ਨੇ ਰਾਹ, ਹੁਣ ਦੂਜਾ ਵਿਖਾਤਾ।
ਹੁਣ ਦੱਸੋ ਭਾਈ, ਦੱਸੋ ਹੁਣ ਰਾਹ ਚੰਗਾ ਟੱਕਰਿਆ ਨਾ ਹੁਣ ਸਾਡਾ ਰਾਹ? ਅਸੀਂ ਤੁਹਾਨੂੰ ਅਸਲੀ ਰਾਹ ਥਾਣੀ ਹੁਣ ਲਿਆਏ, ਬਾਈਪਾਸ ਥਾਣੀ।
ਬਹਾਨੇ ਦੇ ਨਾਲ ਸਾਨੂੰ ਆਪਣੀ ਸੜਕ ਹੀ ਵਿਖਾਉਣ ਲੱਗ ਗਿਆ।
ਆ ਬਾਕੀ ਤੁਸੀਂ ਸਮਝ ਸਕਦੇ, ਸਮਝਦਾਰ ਤੁਸੀਂ।
ਮੈਂ ਸਮਝ ਗਿਆ ਉਸੇ ਵੇਲੇ, ਮੈਨੂੰ ਲੱਗ ਗਿਆ ਪਤਾ।
ਬਿਲਕੁਲ, ਬਿਲਕੁਲ।
ਜਿੱਦਾਂ ਇੱਕ ਮੁੰਡਾ ਰੀਲਾਂ ਪਾਉਂਦਾ ਵਾ ਤੇ ਉਹਦੀ ਇੱਕ ਕੋਠੀ ਨੂੰ ਕੱਚਾ ਰਾਹ ਸੀ ਤੇ ਇੱਕ ਨੂੰ ਪੱਕਾ ਸੀ। ਕਿਸੇ ਨੇ ਕਮੈਂਟ ਕੀਤਾ ਹੋਣਾ ਵੀ ਕੋਠੀ ਵਿਖਾਈ ਜਾਂਦੇ, ਰਾਹ ਵੀ ਪੱਕਾ ਕਰ ਲਓ। ਤੇ ਉਹਨੇ ਫੇਰ ਰੀਲ ਬਣਾ ਕੇ ਪਾਈ, ਕਹਿੰਦਾ ਆਹ ਸਾਡੇ ਘਰ ਪੱਕਾ ਰਾਹ ਹੁੰਦਾ ਵਾ, ਇਧਰੋਂ ਕੱਚਾ ਹੁੰਦਾ, ਜਿਹਨੇ ਰਿਸ਼ਤਾ ਲੈ ਕੇ ਆਉਣਾ ਪੱਕੇ ਰਾਹ ਦਾ।
ਨਹੀਂ, ਪਰ ਹੁਣ ਜਿਹੜਾ ਕਮੈਂਟ ਕੀਤਾ ਉਹਨੇ ਵੇਖਿਆ ਹੀ ਕੱਚਾ, ਉਹ ਵੀ ਵਿਚਾਰਾ ਕੀ ਕਰੇ ਹੁਣ। ਵੇਖੋ ਬਈ, ਕਮੈਂਟ ਕਰਨ ਵਾਲੇ ਦਾ ਆਪਣਾ, ਕੀ ਕਹਿੰਦੇ ਹੁੰਦੇ ਉਹ, 6 ਤੇ 9 ਵਾਲਾ ਪੁਆਇੰਟ ਆਫ ਵਿਊ ਜਿਹੜਾ, ਵੀ 6 ਲਿਖਿਆ ਤੇ ਤੇਰੇ ਵਾਲੇ ਪਾਸਿਓਂ ਉਹ 6 ਲੱਗਣਾ ਤੇ ਮੇਰੇ ਵਾਲੇ ਪਾਸਿਓਂ 9, ਮੈਂ ਜਿੱਦੀ ਜਾਣਾ 9, ਤੂੰ ਕਹੀ ਜਾਣਾ 6 ਆ। ਮਿਹਰ, ਗੱਡੀ ਵਟਾਉਣੀ ਸਾਡੇ ਨਾਲ? ਹੈਂ? ਕੋ ਬੋਲ ਪਾਗਾ ਚੂਚੀ। ਤੂੰ ਵਟਾਉਣੀ ਓਏ ਗੱਡੀ ਸਾਡੇ ਨਾਲ?
ਮੰਨ ਗਿਆ।
ਮੰਨ ਗਿਆ, ਰੂਟਾ ਲੈ ਕੇ ਮੰਨ ਗਿਆ।
ਮਨੋ ਮਨੀ ਖੁਸ਼ ਨਹੀਂ ਹੈਗਾ ਉਹਦਾ ਮੁੰਡਾ।
ਨਹੀਂ, ਨਹੀਂ, ਆਪਾਂ ਗੱਡੀ ਤੁਹਾਡੀ
ਗੱਡੀ ਅਜੇ ਉੱਥੇ ਆ।
ਉਹ ਮੰਨਦੇ ਅਸੀਂ, ਥੋੜ੍ਹੀ ਉੱਚੀ ਐ ਇਹਦੇ ਨਾਲੋਂ ਗੱਡੀ।
ਵੈਸੇ ਵੀ ਮੁੰਡਾ ਸਿਆਣਾ ਪਤਾ ਕਿੰਨਾ ਏ?
ਹਾਂ, ਵਾਸੀਆਂ ਆਉਂਦੀਆਂ ਓਏ। ਤੂੰ ਵੀਰ, ਤੇਰਾ ਟਾਈਮ ਕੋਈ, ਵਿਚੋਲੇ ਆਏ ਤੇਰੇ, ਤੈਨੂੰ ਸਵੇਰ ਦਾ ਦੱਸਿਆ ਵਾ। ਤੈਨੂੰ ਸਾਰਿਆਂ ਨੂੰ ਪਹਿਲਾਂ ਆਉਣਾ ਚਾਹੀਦਾ ਵਾ, ਵਿਚੋਲੇ ਆਏ ਤੂੰ ਤੇ।
ਆਹੋ, ਸਵੇਰੇ ਤੈਨੂੰ ਦੱਸਿਆ ਵੀ ਸੀ। ਸਵੇਰੇ ਤੈਨੂੰ ਦੱਸਿਆ ਵੀ ਸੀ।
ਏਦਾਂ ਨਹੀਂ ਪਤਾ ਇਹਨੂੰ ਹੁਣ ਕਿਹੜੇ ਟਾਈਮ ਆਉਣਾ, ਮੈਂ ਸੁੱਤਾ ਉੱਠਿਆ, ਮੈਂ ਤਾਂ ਤੇਲ ਚੋਣਾ ਸੀ।
ਹਾਂ, ਹੁਣ ਲਿਆ ਤੇਲ ਚੋਈਏ ਯਾਰ, ਹੁਣ ਲਿਆ। ਦੋਹਰੇ ਆ ਜਾਂਦੇ ਆ ਉਹ।
ਦੋਹਰੇ ਫਿਰ ਜਾਓ ਨਾ ਵਾਪਸ ਉੱਠੋ।
ਕੱਢਣ ਲੱਗਿਆ ਚੋਦੇ ਆ ਉਹ।
500 500 ਹੀ ਲੈਣਾ ਫਿਰ ਕੱਲੇ ਕੱਲੇ ਕੋਲੋਂ।
ਲੈ ਵੇ ਓਏ, ਨਾਲੇ ਕੁੜੀ ਲੱਭ ਕੇ ਦਿੱਤੀ, ਪੈਸੇ ਵੀ ਮੰਗਦਾ ਈ ਉਹ।
ਪੈਸੇ ਤੇਰੇ ਲੈਣੇ ਬਣਦੇ ਸਗੋਂ ਸਾਨੂੰ।
ਆਹੋ, ਪੈਸੇ ਤੇਰੇ ਬਣਦੇ ਵੀਰ ਦੇਣੇ, ਨਾਲੇ ਕੁੜੀ ਲੱਭ ਕੇ ਦਈਏ, ਨਾਲੇ ਤੈਨੂੰ ਪੈਸੇ ਦਈਏ, ਹੈਂ। ਇਹ ਗੱਲ ਤਾਂ ਨਾ ਬਣੀ। ਆਹੋ, ਨਹੀਂ ਪਰ ਗੱਲ ਫੇਰ ਵੀ ਹੁਣ ਇਹਨੂੰ ਪੈਸੇ ਤੇ ਮੁਕਾ।
ਆਪਾਂ ਕਿੱਥੇ ਤੱਕ ਪਹੁੰਚ ਗਏ ਤੇ ਪੈਸੇ
ਆਹ ਵੇਖ ਲਾ।
ਦੁਨੀਆ ਚੰਨ ਤੇ ਪਹੁੰਚ ਗਈ ਆ ਅਜੇ ਤੱਕ।
ਓਏ, ਗੁਰਸ਼ਰਨ ਵਿਚਾਰਾ ਕੱਲ ਪਰਸੋਂ ਦੋ ਤਿੰਨ ਵੀਡੀਓ ਕੱਚਾ ਜਿਹਾ ਹੀ ਹੋਈ ਜਾਂਦਾ, ਜਿਹੜੀ ਕਿਹੜੀ ਵੀਡੀਓ 'ਚ ਇਹਨੂੰ ਕੱਚਾ ਜਿਹਾ ਕਰੀ ਜਾਂਦੇ ਵਿਚਾਰੇ ਨੂੰ। ਇਹਨੇ ਨਾ, ਇਹਨੇ ਅੱਤ ਬੜੀ ਕਰਾਈ, ਮੀਂਹ ਆਉਣ ਡਿਆ ਤੇ ਪੈਪ ਲਾ ਕੇ ਗੱਡੀ ਧੋਣ ਡਿਆ ਵਰ੍ਹਦੇ ਮੀਂਹ 'ਚ। ਆਹੋ।
ਕੈਨੇਡਾ ਵਾਲੇ ਰੂਲ ਫੋਲੋ ਕਰਦਾ।
ਆਪ ਲਾਇਆ ਹੀ ਅਸੀਂ, ਬਾਅਦ 'ਚ ਅਸੀਂ ਵੀਡੀਓ ਬਣਾ ਲਈ ਗੁਰਚਰਨ ਦੀ।
ਮੀਂਹ ਚ ਜਿਹੜੇ ਗੱਡੀ ਨੂੰ ਆਪ ਹੀ ਲਵਾ ਤੇ ਵੀ ਧੋ ਲਾ ਧੋ ਲਾ ਗੱਡੀ, ਮੀਂਹ ਆਉਣ ਡਿਆ ਆ। ਉਦੋਂ ਮੇਰੇ ਜ਼ਿਆਦਾ ਤੇਜ਼ ਆਉਂਦੇ ਸੀ।
ਨਾ, ਉਦੋਂ ਇਹਨੇ ਬਣਾਇਆ ਨਹੀਂ। ਸ਼ੇਰਿਆ, ਨਾਲੇ ਮੇਰੀ ਗੱਲ ਸੁਣ, ਇਹ ਚੰਗਾ ਵਾ ਵਿਚੋਲਿਆਂ ਨੂੰ ਯਾਦ ਨਹੀਂ ਕੀਤਾ ਜਾਂਦਾ। ਜਿਹੜੇ ਰਿਸ਼ਤੇ 'ਚ ਵਿਚੋਲੇ ਨੂੰ ਯਾਦ ਨਹੀਂ ਕੀਤਾ ਜਾਂਦਾ, ਮਤਲਬ ਵਧੀਆ ਨਿਭਣ ਡਿਆ ਵਾ, ਇਹ ਗੱਲ ਵਾ। ਤੇ ਰੱਬ ਨਾ ਹੀ ਵਿਚੋਲਾ ਚੇਤੇ ਕਰਾਵੇ ਕਿਸੇ ਵੀ ਰਿਸ਼ਤੇ 'ਚ।
ਜਿੱਧਰ ਫੇਰ ਡਾਂਗਾਂ ਸੋਟੇ ਕਰਦੇ ਆ।
ਆਹੋ, ਉਹੀ ਤੇ ਗੱਲ ਵਾ, ਨਾ ਹੀ ਰੱਬ ਯਾਦ ਕਰਾਵੇ।
ਸੋਭਾ ਹੀ ਆਵੇ ਹੈ ਨਾ।
ਭਾਈ, ਤੁਹਾਡਾ ਮੰਮੀ ਦੀਦੀ ਹੋਣਾਂ ਦਾ ਵਿਚੋਲਾ ਕੌਣ ਸੀ?
ਦੀਦੀ ਦਾ ਡੈਡੀ।
ਡੈਡੀ।
ਆਪੇ ਹੀ ਇਹ ਦੋਵੇਂ ਡੈਡੀ।
ਆਹੋ ਸੱਚ।
ਹੈ ਕਿੰਨੇ ਦੀ?
ਆ ਵਿਚੋਲੇ ਤੇ ਵਾਹਵਾ ਇਹ।
ਕੀ ਬਣਾਏ ਤੇ ਉਹ ਵੀ ਪਹਿਲਾਂ ਪਹਿਲਾਂ ਹੀ ਹੈ।
ਓਕੇ, ਬਾਏ ਬਾਏ, ਟਾਟਾ ਹੋ ਜਾਓ ਹੁਣ। ਬਾਏ ਬਾਏ। ਏਦਾਂ ਕਰੀ ਓਕੇ, ਮੈਂ ਕੱਲ ਨੂੰ ਹੀ ਸ਼ਾਇਦ ਮਾਰਾਂ ਗੇੜਾ ਤੁਹਾਡੇ ਘਰ।
ਆਇਓ ਗੱਡੀ ਲੈ ਕੇ। ਗੱਡੀ ਲੈ ਕੇ?
ਗੱਡੀ ਲੈ ਕੇ ਆਊਂ, ਹੋਰ ਮੈਂ ਬੱਸੇ ਆ ਜਾਊਂਗਾ, ਤੂੰ ਦੱਸ।
ਪਹਿਲਾਂ ਤਾਂ ਭਾਜੀ ਨੇ ਮੈਨੂੰ ਕਿਹਾ ਗੱਡੀ ਲਾ।
ਕੱਲ ਨੂੰ ਚੱਲੀਏ ਗੁਰਸ਼ਰਨ ਆਪਾਂ?
ਤੂੰ ਵੀ ਆਈਂ ਜ਼ਰੂਰ ਮੇਰੇ, ਮੈਂ ਕਹਿਣ ਲੱਗੀ ਸੀ, ਕੀ ਲੱਗਦਾ ਹੋਊਗਾ ਮੇਰਾ? ਭਤੀਏ ਨੂੰ ਲੈ ਕੇ ਆਇਓ, ਮੈਂ ਵਿਚੋਲਣ ਨੂੰ।
ਕੀ ਕਰਦੀ ਆ ਦੀਦੀ? ਕੀ ਲੱਗਦਾ ਹੋਊ ਮੇਰਾ ਆਂਹਦੀ। ਭੈਣ ਲੱਗਣੀ ਭੂਆ ਦੀ ਕੁੜੀ। ਤੁਸੀਂ ਗੁੰਝਲਾਂ ਹੀ ਪਾ ਤੀਆਂ ਰਿਸ਼ਤੇ ਦੀਆਂ ਦੀਦੀ। ਜਾਓ ਚਲੋ ਹੁਣ। ਓਏ, ਜਾਓ ਚਲੋ ਹੁਣ।
ਚਲੋ ਮਿਲਦੇ ਆਂ।
ਚਲੋ ਮਿਲਦੇ ਆਂ ਫਿਰ ਹੁਣ। ਉਹ ਤੁਸੀਂ ਆਪਸ 'ਚ ਹੀ ਮਿਲੀ ਜਾਂਦੇ ਆ। ਓ ਭਰਾਵਾ, ਇੱਕ ਤੇ ਆ ਮੇਰੇ ਪੈਰਾਂ ਨੂੰ ਹੀ ਤੁਰਿਆ ਆਉਂਦਾ ਜਦੋਂ ਕਦੋਂ। ਚਲੋ ਵੀ, ਬਾਏ।
ਤੂੰ ਮੇਰੇ ਕੋਲ ਰਹਿਣਾ ਨਹੀਂ ਆ?
ਨਹੀਂ।
ਕਿਉਂ?
ਕੋਰੀ।
ਉਹ ਕਰਨ ਰਹਿ ਲੈਂਦਾ ਹੁੰਦਾ ਸੀ ਤੇ ਤੂੰ ਸਿੱਧੀ ਨਾ ਕਰੀ ਜਾਨੀ ਆ। ਨਹੀਂ ਤੇ ਨਾ ਸਹੀ ਫਿਰ ਜਾ।
ਕਿਉਂ ਨਹੀਂ ਰਹਿਣਾ? ਜੋਤੀ ਮਾਮੂ ਚੰਗਾ ਨਹੀਂ ਲੱਗਦਾ ਨਾ?
ਨਹੀਂ।
ਆਹੋ। ਮੈਂ ਇੱਕ ਮਿੰਟ, ਮੈਂ ਚੰਗਾ ਲੱਗਦਾ? ਮੈਂ ਚੰਗਾ ਲੱਗਦਾ?
ਰੈਂਗੋ ਲੈਣਾ? ਰੈਂਗੋ ਲੈਣਾ?
ਹਾਂ।
ਤੇ ਫੇਰ ਕਹਿ, ਫੇਰ ਮੈਨੂੰ ਚੰਗਾ ਕਹਿ। ਫੇਰ ਕਹਿ ਮੈਂ ਬਹੁਤ ਚੰਗਾ। ਨਿਆਣੇ ਤਾਂ ਵੀ ਨਹੀਂ ਮੰਨਦੇ ਗੁਰੂਆ, ਮੂੰਹ ਤੇ ਬੇਇੱਜ਼ਤੀ ਕਰੀ ਜਾਂਦੇ।
ਬਹੁਤ ਮਾੜਾ ਨਾ?
ਮਾੜਾ ਵਾਂ ਮੈਂ?
ਮੇਰ ਬਹੁਤ ਮਾੜਾ ਨਾ ਜੋਤੀ?
ਮਾੜਾ ਮੈਂ?
ਜ਼ੋਰ ਬੜਾ ਲਾ।
ਕਰਨਾ?
ਇੰਨੀ ਵੀ ਖੇਚਲ ਨਹੀਂ।
ਰਹਿ ਪਾ ਹਾਂ ਤੂੰ।
ਕਰ ਸਕਦਾ ਨਾ।
ਰਹਿ ਪਾ ਸਾਡੇ ਕੋਲ।
ਤੂੰ ਵੀ ਜਿੱਦਾਂ ਖੇਚਲ ਕੀਤੀ ਨਾ ਨਿਕਲ ਕੇ ਮਿਲਣ ਦੀ।
ਨਹੀਂ ਰਹਿਣਾ।
ਕੱਲ ਸਕੂਲ।
ਸਕੂਲ ਜਾਣਾ, ਮੈਂ PlayStation 5 ਲੱਗਾ ਲਿਆਉਣ।
ਮੇਰੇ ਕੋਲ ਹੈਗੀ ਆ।
ਮੈਂ ਬੜੀ ਰਿਹਾ ਇੱਥੇ, ਪੁੱਛ ਲੈ।
ਮੇਰੇ ਕੋਲ ਹੈਗੀ ਆ।
ਨਹੀਂ ਨਹੀਂ, ਮੈਂ ਨਵੀਂ ਲਿਆਉਣ। ਉਹਨੂੰ ਪਤਾ ਵਾ ਤੇਰੇ ਕੋਲ ਹੈਗੀ, ਕਿਸੇ ਕੋਲ ਹੈਗੀ, ਜਿਹੜੀ ਮੇਰੇ ਕੋਲ ਹੈਗੀ ਉਹ ਉਹਨੂੰ ਪਤਾ, ਉਹਨੂੰ ਜ਼ਿਆਦਾ ਉਹਦਾ ਪ੍ਰਿਵਿਲੇਜ ਮਿਲਣਾ।
ਮੈਂ ਰਿਹਾ ਇੱਥੇ ਇੱਕ ਦੋ ਵਾਰੀ, ਮੈਨੂੰ ਚੇਤਾ।
ਲੈਣੀ PlayStation 5? ਪਰ ਫਿਰ ਤੂੰ ਤੇ ਸਾਨੂੰ ਨਾ ਸਾਡੇ ਨਾਲ ਕੋਈ ਗੱਲ ਕੀਤੀ, ਨਾ ਬਾਤ, ਨਾ ਕੋਈ ਤੂੰ ਤੇ ਪਿਆਰ ਦੀਆਂ ਸਾਡੇ ਨਾਲ ਮੁਹੱਬਤਾਂ ਵਾਲੀਆਂ ਗੱਲਾਂ ਨਹੀਂ ਕੀਤੀਆਂ ਤੂੰ।
ਕਿੰਨੀ ਰਿਹਾ ਇੱਥੇ?
ਇੱਕ ਵਾਰ ਰਿਹਾ ਸਾਡੇ ਕੋਲ।
ਨਹੀਂ, ਇੱਕ ਵਾਰੀ ਰਿਹਾ ਸ਼ਾਇਦ।
ਤੂੰ ਰਿਹਾ ਨਹੀਂ ਫਿਰ।
ਮੈਂ ਨਿੱਕੇ ਦਾ।
ਮੈਂ PlayStation ਤਾਂ ਦੇਣੀ ਖੇਡਣ ਨੂੰ ਜੇ ਤੂੰ ਸਾਡੇ ਨਾਲ ਰਵੇਂਗਾ, ਸਾਡੇ ਕੋਲ ਰਹੂੰਗਾ।
ਬਾਬਾ ਸਾਹਿਬ ਤੋਂ।
ਕੱਲ ਸਕੂਲ ਜਾਣਾ।
ਓਹੋ, ਹੁਣ ਨਹੀਂ, ਫੇਰ ਰਹਿ ਲਈਂ ਬਾਅਦ ਚ।
ਨਹੀਂ, ਬਾਬਾ ਸਾਹਿਬ ਤੋਂ।